ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ।
ਤੁਸੀਂ ਕੰਨਿਆ ਅਹ ਕਸ਼ਮੀਰ ਤੋਂ ਕੰਨਿਆ ਕੁਮਾਰੀ ਇੱਕ ਰਾਈਡ ਕੀਤੀ ਸਾਈਕਲ ਤੇ, ਤੇ ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ। ਹਾਂਜੀ, ਮੈਂ ਸਾਡੀ ਜਿਹੜੀ ਰਾਈਡ ਹੈ ਮੇਰੀ, ਮੈਂ ਲਾਸਟ ਛੇ ਸਾਲ ਤੋਂ ਸਾਈਕਲਿੰਗ ਕਰ ਰਿਹਾ ਅਤੇ ਮੇਰੀ ਸਭ ਤੋਂ ਲੰਬੀ ਰੇਸ ਜਿਹੜੀ ਇਹ ਰੇਸ ਸੀ ਇੱਕ ਤਰ੍ਹਾਂ ਦੀ ਫਸਟ ਫਸਟ ਐਵਰ, ਜਿਹੜੀ ਇੰਡੀਆ 'ਚ ਪਹਿਲੀ ਵਾਰੀ ਹੋਈ ਹੈ, ਇੰਡੀਆ 'ਚ ਪਹਿਲੀ ਵਾਰੀ ਹੋਈ ਹੈ। ਔਰ ਵਰਲਡ ਅਲਟਰਾ ਸਾਈਕਲਿੰਗ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਹੈ, ਵਰਲਡ ਦੀ ਸਾਈਕਲ ਸਾਈਕਲ ਐਸੋਸੀਏਸ਼ਨ ਹੁੰਦੀ ਹੈ, ਜਿਹੜੀ ਲੰਬੀ ਰਾਈਡਾਂ ਕਰਾਉਂਦੀ, ਅਲਟਰਾ ਰਾਈਡ ਕਰਾਉਂਦੀ, ਅਲਟਰਾ ਰਾਈਡ ਕਰਾਉਂਦੀ ਹਜ਼ਾਰ ਤੋਂ ਜ਼ਿਆਦਾ, ਹਜ਼ਾਰ ਕਿਲੋਮੀਟਰ ਜ਼ਿਆਦਾ ਕਰਾਉਂਦੀ ਹੈ। ਉਹਦੇ ਵੱਲੋਂ ਸਰਟੀਫਾਈਡ ਸੀਗੀ, ਅਪਰੂਵ ਸੀਗੀ ਅਤੇ ਪਹਿਲੀ ਵਾਰੀ ਰੇਸ ਹੋਈ ਸੀਗੀ। ਇਹ ਮੈਂ ਪਾਰਟ ਪਾਰਟੀਸਪੇਟ ਕੀਤਾ, ਭਾਗ ਲਿੱਤਾ। ਇਹ ਟੋਟਲ ਬਾਰਾਂ ਰਾਈਡਰ ਸੀਗੇ, 'ਚੋਂ ਅੱਠ ਬੰਦੇ ਨੇ ਫਿਨਿਸ਼ ਕੀਤੀ ਹੈ। ਤੇਰਾਂ ਦਿਨ, ਤੇਰਾਂ ਰਾਤਾਂ ਤੇ ਚੌਦਾਂ ਦਿਨ 'ਚ ਅਸੀਂ ਖਤਮ ਕੀਤੀ ਹੈ ਰਾਈਡ। ਛੱਤੀ ਸੌ ਪੰਜਾਹ ਕਿਲੋਮੀਟਰ ਲਾਲ ਚੌਂਕ ਸ਼ੁਰੂ ਕੀਤੀ ਸੀ ਸ਼੍ਰੀਨਗਰ ਪੱਚੀ ਤਰੀਕ ਤੋਂ ਅਤੇ ਦਸ ਮਾਰਚ ਨੂੰ ਅਸੀਂ ਦੁਪਹਿਰੇ ਪਹੁੰਚ ਗਏ ਸੀ ਕੰਨਿਆਕੁਮਾਰੀ ਸਾਰੇ।
ਤੇ ਕਿਹੜੀ ਸਿਟੀ ਦੀ ਤੁਹਾਡੀ ਰੈਜ਼ੀਡੈਂਸ ਹੈਗੀ ਹੈ?
ਮੇਰੇ ਮੈਂ ਲੁਧਿਆਣੇ ਰਹਿਣ ਵਾਲਾ ਅਤੇ ਮੈਂ ਡਾਕਟਰ ਪਵਨ ਢੀਂਗਰਾ, ਆਰਥੋਪੈਡਿਕ ਸਰਜਨ ਹਾਂ, ਹੱਡੀਆਂ ਦੇ ਡਾਕਟਰ ਸਪੈਸ਼ਲਿਸਟ ਹੈਗਾ। ਮੇਰਾ ਆਪਣਾ ਹਸਪਤਾਲ ਹੈਗਾ ਸੈਕਟਰ ਬੱਤੀ ਦੇਵ ਹਸਪਤਾਲ, ਉੱਥੇ ਪ੍ਰੈਕਟਿਸ ਕਰਦਾ। ਮੇਰੇ ਨਾਲ ਵਾਈਫ ਹੁੰਦੇ ਆ, ਗਾਇਨੋਕੋਲੋਜਿਸਟ ਹੈ। ਇਕੱਠੇ ਅਸੀਂ ਇਕੱਠੇ ਮਿਲ ਕੇ ਕੰਮ ਕਰਦੇ।
ਤੇ ਕਿਹਨਾਂ ਕਿਹਨਾਂ ਦਾ ਸਹਿਯੋਗ ਰਿਹਾ ਇਸ ਸਾਈਕਲ ਦੇ ਵਿੱਚ?
ਸਾਈਕਲਿੰਗ ਸਾਈਕਲਿੰਗ ਵਾਲੇ ਪਾਸੇ ਸਾਈਕਲਿੰਗ ਦੇਖੋ, ਮੇਰੇ ਸ- ਮੇਰੀ ਫੈਮਿਲੀ ਵਾਸਤੇ ਰਿਹਾ ਹੀ ਹੈ। ਮੇਰੇ ਫਰੈਂਡਸ ਕਾਫੀ ਹੈਗੇ ਜਿਹੜੇ, ਕੋਈ ਕਈ ਡਾਕਟਰ ਵੀ ਹੈਗੇ ਆ ਅਤੇ ਕੋਈ ਫੈਮਿਲੀ ਜਿਹੜੇ ਫੈਮਿਲੀਜ਼ ਹੋ ਗਈ। ਫਿਰ ਸਾਈਕਲਿੰਗ ਬਾਰੇ ਜਦੋਂ ਸ਼ੁਰੂ ਕੀਤੀ ਹੈ, ਕਈ ਸਾਰੇ ਇੰਡੀਆ 'ਚ ਘੁੰਮਿਆ ਮੈਂ ਵੀ, ਸਟੇਟਾਂ ਘੁੰਮਿਆ ਅਤੇ ਜਿੱਥੇ ਜਗ੍ਹਾ ਜਗ੍ਹਾ ਜਾਂਦਾ ਸੀਗਾ, ਕਈ ਦੋਸਤ ਨਵੇਂ ਬਣੇ, ਕਈ ਨਵੀਂ ਚੀਜ਼ਾਂ ਆਏ। ਅਤੇ ਉਸ ਤੋਂ ਬਾਅਦ ਛੇ ਸਾਲ ਤੋਂ ਮੈਂ ਕਰ ਰਿਹਾ ਅਤੇ ਨੱਬੇ ਹਜ਼ਾਰ ਕਿਲੋਮੀਟਰ ਸਾਈਕਲ ਹੁਣ ਤੱਕ ਕਰ ਚੁੱਕਾ ਮੈਂ। ਅਤੇ ਦੇਖ ਕੇ ਦੇਖ ਕੇ ਹੁਣ ਦੇਖੋ ਛੇ ਸਾਲ 'ਚ ਕਿੰਨਾ ਤਰੱਕੀ ਕਰ ਗਿਆ ਸਾਈਕਲਿੰਗ। ਆਪਾਂ ਮਤਲਬ ਦੇਖਦੇ ਕਿ ਮੈਨੂੰ ਦੇਖੋ ਚਾਹੇ ਜਿਹਨੂੰ ਵੀ ਦੇਖੋ, ਅਸੀਂ ਇੰਸਪਾਇਰ ਕਰਦੇ ਹਾਂ ਲੋਕਾਂ ਨੂੰ ਕਾਫੀ। ਘੁੰਮ ਫਿਰ ਕੇ ਜ਼ਮੀਨ ਨਾਲ ਟੱਚ ਹੁੰਦੇ ਹਾਂ, ਜ਼ਮੀਨੀ ਟੱਚ, ਫਸਟ ਹੈਂਡ ਐਕਸਪੀਰੀਅੰਸ ਸਾਡਾ ਨੇਚਰ ਨਾਲ ਹੁੰਦਾ, ਚਾਹੇ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਚਾਹੇ ਬਾਰਿਸ਼ ਹੋਵੇ, ਚਾਹੇ ਬਾਰਿਸ਼ ਜੋ ਮਰਜ਼ੀ ਹੋਵੇ, ਅਸੀਂ ਚੱਲਦੇ ਰਹਿੰਦੇ ਹਾਂ। ਅਸੀਂ ਜਿਹੜੇ ਮੰਜੇ ਹੁੰਦੇ ਆ, ਮੰਜਿਆਂ 'ਤੇ ਸੌਂਦੇ ਹਾਂ, ਜਿਹੜੇ ਢ- ਢਾਬੇ, ਮੰਜਿਆਂ ਵਾਲੇ ਢਾਬੇ ਹੁੰਦੇ, ਉੱਥੇ ਸੌਂਦੇ ਹਾਂ, ਟਰੱਕਾਂ ਦੇ ਉੱਤੇ ਨਹਾਉਂਦੇ ਹਾਂ ਕਈ ਵਾਰੀ, ਹੈ ਨਾ। ਦੇਖੋਗੇ ਸਾਨੂੰ ਤੇਰਾਂ, ਇਹ ਜਿਹੜਾ ਹੈਗਾ ਇਹ ਕ- ਕਸ਼ਮੀਰ ਤੋਂ ਕੰਨਿਆਕੁਮਾਰੀ ਕੀਤੀ ਤੇਰਾਂ ਰਾਤਾਂ ਤੇ ਚੌਦਾਂ ਦਿਨ 'ਚ ਕੀਤੀ ਹੈ।
ਤੇ ਕਿੰਨੇ ਦਿਨ ਲੱਗੇ ਤੁਹਾਨੂੰ ਸਾਈਕਲ?
ਪੱਚੀ ਤਰੀਕ ਨੂੰ ਸ਼ੁਰੂ ਕੀਤੀ ਸੀ, ਦਸ ਨੂੰ ਖਤਮ ਹੋਈ ਹੈ। ਅਤੇ ਅਸੀਂ ਰਸਤੇ 'ਚ ਸਟੇਜ ਵਾਲੀ ਸੀਗੀ, ਡੇਲੀ ਅਸੀਂ ਤਿੰਨ ਸੌ ਕਿਲੋਮੀਟਰ ਚਲਾਉਣੀ ਹੁੰਦੀ ਸੀ, ਅੰਦਾ- ਅੰਦਾਜ਼ਾ ਦੋ ਸੌ ਅੱਸੀ ਤਿੰਨ ਸੌ ਕਿਲੋਮੀਟਰ, ਅਤੇ ਅਸੀਂ ਤੇਰਾਂ ਦਿਨ 'ਚ ਖਤਮ ਕਰਕੇ ਤੇ ਚੌਦਾਂ ਦਿਨ ਪਹੁੰਚ ਗਏ ਸੀ ਉੱਥੇ।
ਕਿਹੜੀ ਕਿਹੜੀ ਸੰਸਥਾਵਾਂ ਵੱਲੋਂ ਸਹਿਯੋਗ ਮਿਲਿਆ ਹੈਗਾ ਤੁਹਾਨੂੰ?
ਅ, ਸੰਸਥਾਵਾਂ ਦੇਖੋ, ਇੱਕ ਤਾਂ ਜਿਹੜੀ ਮੇਰੀ ਜੁੜਿਆ ਸੰਸਥਾ ਭਗਵਾਨ ਮਹਾਂਵੀਰ ਸੰਸਥਾ ਹਮੇਸ਼ਾ ਮੇਰਾ ਸਾਥ ਰਿਹਾ, ਨਾਲ ਰਿਹਾ, ਸਾਡਾ ਹਮੇਸ਼ਾ ਨਾਲ ਸਾਥ ਰਿਹਾ। ਫਿਰ ਮੇਰੇ ਆਈ ਮੇ ਜਿਹੜੀ ਲੁਧਿਆਣਾ ਹੈਗੀ ਮੇਰੀ, ਉਹ ਵੀ ਨਾਲ ਹਮੇਸ਼ਾ ਸਾਡੇ ਸਾਥ ਦਿੰਦੀ ਹੈ। ਇੰਡੀਅਨ ਮੈਡੀਕਲ ਡਾਕਟਰ ਹਮੇਸ਼ਾ ਸਾਥ ਦਿੰਦੇ ਆ।
ਸਰ, ਕਿਸ ਤਰ੍ਹਾਂ ਆਇਆ ਤੁਹਾਡੇ ਸਾਈਕਲਿੰਗ?
ਫਿਰ ਫਿਰ ਭਾਰਤ ਵਿਕਾਸ ਪ੍ਰੀਸ਼ਦ ਹੈਗਾ, ਉਹ ਵੀ ਹਮੇਸ਼ਾ ਨਾਲ ਰਹਿੰਦਾ ਮੇਰੇ।
ਕਿਸ ਤਰ੍ਹਾਂ ਮਾਈਂਡ ਬਣਾਇਆ ਸਾਈਕਲਿੰਗ ਦਾ ਸ਼ੁਰੂ ਕਰਨੇ ਦਾ?
ਮੈਂ ਸੰਤਾਲੀ ਸਾਲ ਮੇਰੀ ਉਮਰ ਜਦੋਂ ਹੋਈ ਸੀ, ਥੋੜ੍ਹੀ ਜਿਹੀ ਪ੍ਰੋਬਲਮ ਹੋਈ ਸੀ ਮੈਡੀਕਲ, ਮੈਨੂੰ ਮੈਡੀਕਲ ਪ੍ਰੋਬਲਮ ਹੋਈ ਸੀਗੀ। ਆਪਣੇ ਵਾਸਤੇ ਸਾਰਾ ਦਿਨ ਭੱਜ ਦੌੜ ਨੱਠ ਖੱਜਲ ਖੁਆਰ ਹੁੰਦੇ ਸੀ, ਸਾਰਾ ਦਿਨ ਕੰਮ ਕਰਦੇ ਸੀ, ਹਸਪਤਾਲ ਚਲਾਉਂਦੇ ਸੀ, ਸਭ ਪੇਸ਼ੈਂਟ ਦੇਖਦੇ ਸੀਗੇ, ਆਪਣੇ ਵਾਸਤੇ ਕੁਛ ਨਹੀਂ ਕਰ ਰਹੇ ਸੀਗੇ। ਅਤੇ ਉਹ ਆਪਣੀ ਲਾਈਫ ਸਟਾਈਲ ਸਾਰਾ ਬਿਲਕੁਲ ਵਿਗੜਿਆ ਹੋਇਆ ਸੀਗਾ। ਅਤੇ ਉਹ 'ਤੇ ਥੋੜ੍ਹੀ ਜਿਹੀ ਮੇਰੀ ਅੱਖ ਦੀ ਪ੍ਰੋਬਲਮ ਆਈ ਸੀਗੀ। ਅੱਖ ਦੀ ਪ੍ਰੋਬਲਮ ਕਰਕੇ ਫਿਰ ਮੈਨੂੰ ਲੱਗਿਆ ਕਿ ਇਹਨੂੰ ਕੁਛ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਚਾਹੀਦਾ। ਫਿਰ ਲਾਈਫ ਸਟਾਈਲ ਚੇਂਜ ਕਰਨ ਵਾਸਤੇ ਸੋਚਿਆ ਕਿ ਕੀ ਮੈਂ ਕਰ ਸਕਦਾ ਜਿਹੜਾ ਆਪਣੇ ਪ੍ਰੋਫੈਸ਼ਨ 'ਚ ਮੈਂ ਨਾਲ ਸਭ ਕੁਛ ਕਰ ਸਕਦਾ, ਆਪਣੇ ਡਾਕਟਰ ਦੇ ਨਾਲ ਮਿਲ ਕੇ। ਦੇਖੋ ਜਿੰਮ 'ਚ ਟਾਈਮ ਨਹੀਂ ਹੈਗਾ ਮੇਰੇ ਕੋਲ, ਸਵਿਮਿੰਗ ਪੂਲ ਜਾਣਾ ਟਾਈਮ ਚਾਹੀਦਾ, ਰਨਿੰਗ ਵਾਸਤੇ ਵੀ ਸਵੇਰੇ ਸਵੇਰੇ ਜਾਣਾ ਪੈਂਦਾ ਅਤੇ ਸਾਡਾ ਪਤਾ ਨਹੀਂ ਟਾਈਮ ਦਾ ਕਦੋਂ ਹੋਣਾ। ਸਾਈਕਲਿੰਗ ਮੈਂ ਚੁਣਿਆ ਇਸ ਕਰਕੇ ਸਾਈਕਲਿੰਗ ਕਿਸੇ ਵੇਲੇ ਵੀ ਕਰ ਸਕਦਾ, ਕਿਸੇ ਜਗ੍ਹਾ ਕਰ ਸਕਦਾ, ਰਾਤੀ ਕਰੋ ਜਾਂ ਸਵੇਰੇ ਕਰੋ, ਉਹ ਇਹਦੇ ਵਾਸਤੇ ਉਹ ਨਹੀਂ ਹੈ, ਹੈ ਨਾ। ਕੋਈ ਕਦੇ ਕਲੱਬ ਜੁਆਇਨ ਕਰਨ ਦੀ ਲੋੜ ਨਹੀਂ, ਇਕੱਲਾ ਹੀ ਇਕੱਲਾ ਹੀ ਕਰ ਇਕੱਲਾ ਵੀ ਕਰ ਸਕਦੇ, ਕਿਤੇ ਵੀ ਜਾ ਸਕਦੇ ਤੁਸੀਂ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੇਰਾ ਤਾਂ ਇੱਕ ਮੈਸੇਜ ਹੈ ਕਿ ਆਪਣਾ ਆਪਣੇ ਸਰੀਰ ਦਾ ਧਿਆਨ ਰੱਖਣਾ ਜ਼ਰੂਰੀ ਹੈ, ਆਪਣਾ ਹੈਲਥ ਦਾ ਧਿਆਨ ਰੱਖਣਾ ਜ਼ਰੂਰੀ ਹੈ। ਮੇਰਾ ਮਿਸ਼ਨ ਜਿਹੜਾ ਸੀਗਾ, ਜਿਹੜਾ ਹੁਣ ਸਾਈਕਲਿੰਗ ਕਰਕੇ ਆਇਆ, ਮਿਸ਼ਨ ਸਵਸਥ ਭਾਰਤ, ਸੁਰੱਖਿਅਤ ਭਾਰਤ, ਸਵੱਛ ਭਾਰਤ ਔਰ ਸਵਸਥ ਸਵੱਛ ਭਾਰਤ, ਸਵੱਛ, ਸਵਸਥ, ਸਮਕਸ਼ ਐਂਡ ਸੁਰੱਖਿਅਤ, ਚਾਰੇ ਜਿਹੇ ਭਾਰਤ ਸੀਗਾ। ਅਤੇ ਆਜ਼ਾਦੀ ਕਾ ਅੰਮ੍ਰਿਤ ਮਹੋਤਸਵ ਜਿਹੜਾ ਸੀ, ਉਹਦੇ 'ਤੇ ਰਾਈਡ 'ਤੇ ਕੀਤੀ ਹੈ। ਅਤੇ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਵਾਂ ਕਿ ਜਿਹੜੇ ਆਪਣੀ ਹੈਲਥ ਹੈ, ਉਹੀ ਵੈਲਥ ਹੈ। ਜੇ ਆਪਾਂ ਠੀਕ ਰਵਾਂਗੇ ਤਾਂ ਹੀ ਪੈਸੇ ਕਮਾ ਕਮਾਏ ਦੇ ਫਾਇਦੇ ਆਉਣਗੇ ਆਪਣੇ ਆਉਣਗੇ। ਜੇ ਇੰਨੇ ਪੈਸੇ ਕਮਾਈ ਜਾਂਦੇ ਆਪਾਂ, ਆਪਣੇ ਹੈਲਥ ਵਾਸਤੇ ਕੁਛ ਨਹੀਂ ਸੋਚ ਰਹੇ ਜਾਂ ਆਪਣੇ ਫੈਮਿਲੀ ਬਾਰੇ ਨਹੀਂ ਸੋਚ ਰਹੇ, ਅਤੇ ਬਾਅਦ 'ਚੋਂ ਉਹੀ ਸਾਰੇ ਪੈਸੇ ਸਾਡੇ ਉੱਥੇ ਬਰਬਾਦ ਹੋਣਗੇ। ਆਪਣੀ ਤੁਹਾਡੇ ਬਿਮਾਰ ਹੋ ਗਏ ਸੱਠ ਸਾਲ ਦੀ ਉਮਰ ਬਾਅਦ ਕੁਛ ਵੀ ਹਸਪਤਾਲਾਂ 'ਚ ਪੈਸੇ ਖਰਚੋਗੇ ਜਾਂ ਬੱਚਿਆਂ ਉੱਪਰ ਪੈਸੇ ਖਰਚੋਗੇ, ਬੱਚਿਆਂ ਨੂੰ ਡੋਨੇਸ਼ਨ ਦਿਓਗੇ। ਇਸ ਤੱਕ ਆਪਣੀ ਹੈਲਥ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਵੀ ਗਾਈਡ ਕਰਨਾ ਕਿ ਤੁਹਾਡੇ ਹੈਲਥ ਨਾਲ ਨਾਲ ਇਕੱਲਾ ਪੈਸਾ ਕਮਾਉਣਾ ਜ਼ਰੂਰੀ ਨਹੀਂ ਹੈ। ਪੈਸਾ ਤਾਂ ਕਮਾਉਣਾ ਹੀ ਕਮਾਉਣਾ, ਜਿਹੜਾ ਕਮਾਉਣਾ, ਜਿਹੜਾ ਜਿੰਨਾ ਕੰਮ ਕਰਨਾ ਜ਼ਰੂਰੀ ਹੈ, ਪਰ ਹੈਲਥ ਵੱਲ ਜੇ ਆਪਣੇ ਨਹੀਂ ਧਿਆਨ ਦੇਵਾਂਗੇ ਤਾਂ ਉਹ ਫਿਰ ਉਹਦਾ ਕੋਈ ਫਾਇਦਾ ਨਹੀਂ ਪੈਸੇ ਦਾ। Health is wealth. Wealth 'ਚ ਤਿੰਨ ਚੀਜ਼ਾਂ ਆਉਂਦੀਆਂ: ਹੈਲਥ, ਤੁਹਾਡੀ ਫੈਮਿਲੀ ਔਰ ਤੁਹਾਡਾ ਮਨੀ, ਜਿਹੜਾ ਪੈਸਾ ਜਿਹੜਾ ਤੁਹਾਡਾ ਹੈ ਨਾ। ਉਹ ਤਿੰਨੇ ਚੀਜ਼ਾਂ ਜ਼ਰੂਰੀ ਹੈਗੀਆਂ। ਜੇ ਹੈਲਥ ਨਹੀਂ ਹੋਏਗੀ ਤਾਂ ਮ ਫੈ ਪੈਸੇ ਦਾ ਕੋਈ ਫਾਇਦਾ ਨਹੀਂ ਹੁੰਦਾ, ਹੈ ਨਾ। ਅਤੇ ਹਰ ਇੱਕ ਨੂੰ ਇਹ ਕਹਿਣਾ ਕਿ ਆਪਣੇ ਵਾਸਤੇ ਦੋ ਘੰਟੇ ਕੱਢਣੇ ਜ਼ਰੂਰੀ ਹੈ ਡੇਲੀ। ਆਪਣੇ ਵਾਸਤੇ ਸੋਚੋ, ਆਪਣੇ ਬਾਰੇ ਸੋਚੋ ਕਿ ਮੈਂ ਕੀ ਕੀਤਾ, ਕੀ ਗਲਤ ਖਾਧਾ, ਕੀ ਸਹੀ ਖਾਧਾ, ਮੈਂ ਆਪਣੇ ਵਾਸਤੇ ਕੀ ਕੀਤਾ, ਕਿਹੜੀ ਐਕਸਰਸਾਈਜ਼ ਕੀਤੀ। ਆਪਾਂ ਹਰ ਇੱਕ ਬਹਾਨਾ ਲਾ ਦਿੰਦੇ ਕਿ ਬੱਚਿਆਂ ਬਿਜ਼ੀ ਹੈ, ਕਬੀਲਦਾਰੀ ਹੈ। ਚੌਵੀ ਘੰਟੇ ਦਿਨ 'ਚ ਹੁੰਦੇ ਆ, ਦੋ ਘੰਟੇ ਔਖੇ ਨਹੀਂ ਹੈ ਕਰਨੇ ਆਪਣੇ ਵਾਸਤੇ। ਤੁਸੀਂ ਸਵੇਰੇ ਜਲਦੀ ਉੱਠ ਜਾਓ ਇੱਕ ਘੰਟਾ, ਰਾਤ ਨੂੰ ਇੱਕ ਘੰਟਾ ਲੇਟ ਸੋ ਜਾਓ, ਦੋ ਘੰਟੇ ਆਰਾਮ ਨਾਲ ਨਿਕਲ ਜਾਂਦੇ, ਕੋਈ ਪ੍ਰੋਬਲਮ ਨਹੀਂ ਹੈ। ਜੇ ਦੋ ਘੰਟੇ ਗੱਪਾਂ ਨਹੀਂ ਮਾਰਾਂਗੇ, ਦੋ ਘੰਟੇ ਟੀ ਵੀ ਨਹੀਂ ਦੇਖਾਂਗੇ, ਕੱਢ ਸਕਦੇ ਟਾਈਮ। ਇਹ ਤਾਂ ਕੋਈ ਟਾਈਮ ਨਹੀਂ ਹੈ ਕਿ ਕਸਰਤ ਕਰਨੀ, ਹਾਂ ਸਵੇਰੇ ਕਰਨੀ, ਸ਼ਾਮੀ ਕਰਨੀ ਹੈ, ਕਿਸੇ ਵੇਲੇ ਤੁਹਾਨੂੰ ਮਨ ਕਰਦਾ ਕਸਰਤ ਕਰ ਲਓ ਜਾਂ ਯੋਗਾ ਕਰ ਲਓ, ਜੋ ਵੀ ਕਰ ਲਓ, ਆਪਣੇ ਬਾਰੇ ਜ਼ਰੂਰ ਕਰੋ। ਆਪਣੇ ਬਾਰੇ ਸੋਚੋ ਸੋਚੋ ਆਪਣੇ ਬਾਰੇ ਸੋਚੋਗੇ ਤਾਂ ਤੁਹਾਡੀ ਹੈਲਥ ਠੀਕ ਰਹੇਗੀ, ਬਿਮਾਰ ਨਹੀਂ ਹੋਗੇ, ਸਵਸਥ ਰਹੋਗੇ, ਉਨੇ ਪੈਸੇ ਘੱਟ ਲੱਗਣਗੇ, ਉਨੇ ਠੀਕ ਰਹੋਗੇ, ਉਨੀ ਜ਼ਿੰਦਗੀ ਵਧੀਆ ਖੁਸ਼ਹਾਲ ਨਿਕਲੇਗੀ, ਲੰਬੀ ਨਿਕਲੇਗੀ ਜ਼ਿੰਦਗੀ, ਲੰਬੀ ਵੀ ਹੋਏਗੀ ਅਤੇ ਖੁਸ਼ਹਾਲ ਵੀ ਹੋਏਗੀ ਤੁਹਾਡੀ।
ਕੇ ਜੈਨ, ਅਧਿਅਕਸ਼, ਭਗਵਾਨ ਮਹਾਵੀਰ ਸੇਵਾ ਸੰਸਥਾਨ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਉਹ ਡਾਕਟਰ ਪਵਨ ਢੀਂਗਰਾ, ਜਿਹੜੇ ਕਿ ਚੀਫ ਸਰਜਨ ਨੇ ਔਰ ਭਗਵਾਨ ਮਹਾਵੀਰ ਸੇਵਾ ਸੰਸਥਾਨ ਦੀ ਰੀੜ੍ਹ ਦੀ ਹੱਡੀ ਨੇ, ਜਿਨ੍ਹਾਂ ਨੇ ਅੱਜ ਹਿੰਦੁਸਤਾਨ ਦੇ ਤਕਰੀਬਨ ਉਹਨਾਂ ਲੋਕਾਂ ਦੇ ਲੋਕਾਂ ਨੂੰ ਖੜ੍ਹੇ ਕਰ ਦਿੱਤਾ ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਲਾਈਕ ਜ਼ਮੀਨ 'ਤੇ ਰੇਂਗਣ ਦੇ ਵਿੱਚ ਉਹਨਾਂ ਦਾ ਸਮੇਂ ਜਿਹੜਾ ਬਤੀਤ ਹੋ ਰਿਹਾ ਸੀਗਾ। ਅੱਜ ਪੈਂਤੀ ਸੌ ਪਲੱਸ ਜਿਹੜੀਆਂ ਸਰਜਰੀਆਂ ਨੇ, ਡਾਕਟਰ ਪਵਨ ਢੀਂਗਰਾ ਦਸ ਹਜ਼ਾਰ ਦੇ ਕਰੀਬ ਲੋਕਾਂ ਦਾ ਨਿਰੀਖਣ ਪ੍ਰੀਖਣ ਕਰ ਚੁੱਕੇ ਨੇ। ਲੇਕਿਨ ਅੱਜ ਦਾ ਵਿਸ਼ੇਸ਼ ਦਿਨ ਹੈ, ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਉਹ ਜਾਗਰਤੀ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਨਾਲ ਕਿ ਅੱਛੇ ਸਮ- ਸਮ- ਸ- ਆਪਣਾ ਸਮਾਜ ਦਾ ਨਿਰਮਾਣ ਕੀਤਾ ਜਾ ਸਕਦਾ ਹੈ। ਅੱਜ ਉਹਨਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਅ, ਕਿੱਦਾਂ ਹਰਿਆਲੀ ਵਧਾਈ ਵਧਾਈਏ, ਕਿੱਦਾਂ ਆਪਣੀ ਹੈਲਥ ਨੂੰ ਅੱਛਾ ਰੱਖੀਏ, ਉਸ ਮਿਸ਼ਨ ਨੂੰ ਲੈ ਕੇ ਤਕਰੀਬਨ ਇੱਕ ਲੱਖ ਕਿਲੋਮੀਟਰ ਦੇ ਕਰੀਬ ਜਿਹੜਾ ਲੁਧਿ- ਅ, ਹਿੰਦੁਸਤਾਨ ਦਾ ਹਾਈਵੇ ਟੱਚ ਕਰ ਚੁੱਕੇ ਨੇ। ਲੇਕਿਨ ਜਿਹੜਾ ਹੁਣ ਰੀਸੈਂਟ ਹੈਗਾ, ਉਹਨਾਂ ਨੇ ਛੱਤੀ ਸੌ ਕੁਛ ਕਿਲੋਮੀਟਰ ਜਿਹੜਾ ਹੈਗਾ ਤੇਰਾਂ ਦਿਨ ਦੇ ਵਿੱਚ ਸਫ਼ਰ ਤੈਅ ਕੀਤਾ। ਇਹ ਸਮਝ ਲਓ ਲੁਧਿਆਣਾ ਤੋਂ ਦਿੱਲੀ ਡੇਲੀ ਪਰ ਡੇ ਸਾਈਕਲ ਦੇ ਉੱਪਰ ਜਾ ਕੇ ਉਹਨਾਂ ਨੇ ਇੱਕ ਵਿਸ਼ਵ ਭਰ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਇੱਕ ਅੱਛਾ ਅੱਛੀ ਅਸੀਂ ਅੱਛਾ ਸਵਸਥ ਔਰ ਅੱਛਾ ਇੱਕ ਸਮਾਜ ਦਾ ਨਿਰਮਾਣ ਕਿੱਦਾਂ ਕਰ ਸਕਦੇ ਹੈਗੇ।